ਅਮਰੂਦ ਤੋੜ ਕੇ ਲਿਆਈ ਤੂੰ?
ਹੋਰ ਚਿੜੀਆਂ ਹੀ ਖਾਈ ਜਾਂਦੀਆਂ।
ਅੱਛਾ, ਇਹਨੂੰ ਤਾਂ ਖਾਧਾ ਨਹੀਂ ਗਿਆ।
ਹੂੰ। ਵਾਧੂ ਖਾ ਰੱਖੇ ਆ। ਪਰ ਮੈਂ ਜੂਠੇ ਜੂਠੇ ਲਿਆਈ ਨੀ।
ਅੱਛਾ, ਸਾਫ ਹੈਂ?
ਜੂਠੇ ਲਿਆਈ ਨੀ।
ਅੱਛਾ, ਕਿਵੇਂ ਦੇ ਆ ਬੀ? ਬਾਹਲੇ ਮੋਟੇ ਜਿਹੇ ਨਹੀਂ ਇਹਨਾਂ ਦੇ ਕੀ ਆਹ ਹਨਾ?
ਹੂੰ, ਬੀ ਬਾਹਲੇ ਮੋਟੇ ਆ।
ਬਾਹਲੇ ਮੋਟੇ ਵੀ ਆ ਇਹਨਾਂ ਦੇ।
ਜਾੜਾਂ 'ਚ ਪੈ ਜਾਂਦੇ।
ਮੈਂ ਪਰਸੋਂ ਅਮਰੂਦ ਖਾਧਾ ਸੀ ਤੇ ਮੇਰੀ ਜਾੜ ਦੇ ਵਿੱਚੋਂ ਕੱਲ੍ਹ ਨਿਕਲਿਆ ਜਾ ਕੇ ਦੂਜੇ ਦਿਨੋਂ ਵੀ।
ਜਾੜ ਦੁਖਣ ਲੱਗ ਜਾਂਦਾ।
ਤੇ ਹੂੰ ਲੂਣ ਪਾਇਆ?
ਲਾਉਣਾ ਆ।
ਲਾ ਆਹ ਕੱਢ ਦੇ ਮੈਂ ਤਾਂ ਨਾ ਬੀਜ ਵਿੱਚੋਂ ਯਾਰ।
ਕੁਛ ਨੀ ਦਾ ਪਪੋਲ ਪਪੋਲ ਕੇ ਜੇ ਖਾ।
ਨਹੀਂ ਫਿਰ ਫਾਇਦਾ ਕੀ, ਬੀ ਆਪਣੇ ਢਿੱਡ 'ਚ ਵੀ ਜਾ ਕੇ ਇਹਦੇ ਪਥਰੀਆਂ ਬਣਦੀਆਂ ਇਹਨਾਂ ਨਾਲ, ਨੁਕਸਾਨ ਆਪਾਂ ਕਾਹਦੇ ਵਾਸਤੇ ਕਰਨਾ? ਹੈਂ?
ਕੱਢ ਦੇ, ਕੱਢ ਦਾਂਗੇ ਖਾਂਦੇ ਖਾਂਦੇ, ਪਹਿਲਾਂ ਐ ਕਿਵੇਂ ਕੱਢ ਕੇ ਦਿਆਂ। ਫਿਰ ਖਾ ਕੇ ਦੇਖ ਮਿੱਠੇ ਆ। ਹੁਣ ਤਾਂ ਬਹੁਤ ਮਿੱਠੇ ਆ, ਪਰ ਗੱਲ ਕਰ।
ਆਹ ਚੀਜ਼ ਨਹੀਂ ਘੁੰਮਦੀ, ਖੜ ਜਾ। ਚੱਲ ਪਾ ਦੇ ਲੂਣ। ਮੱਖੀ ਡਾ ਮੱਖੀ ਆ ਗਈ ਵਿੱਚ। ਹੈਂ?
ਮੱਖੀ ਆਪ ਖਾਂਦੀ ਹੈ।
ਪਾਪਾ ਤਾਂ ਉਧਰ ਗਿਆ ਵੱਢਣ ਬਾਲਣ ਲੱਕੜਾਂ ਹਨਾ।
ਗਿਆ।
ਹੋਰ ਵੱਢੀ ਜਾਂਦਾ।
ਹੂੰ, ਮਿੱਠੇ ਆਉਂਦਾ।
ਹੈਂ?
ਬੀ ਵਾਲੇ ਵੱਡੇ ਚੱਬਦੇ ਹੀ ਨਹੀਂ ਆਪਾਂ ਹੀ।
ਵੀ ਕੱਢ ਹੀ ਦੇ, ਕੱਢ ਦੇ ਬੀ ਇਹਨਾਂ ਵਿੱਚੋਂ ਵਿੱਚੋਂ ਕੱਢ ਕੇ ਵੇਖ ਇੱਕ ਦੇ ਚੋਂ ਬਾਹਲੇ ਮੋਟੇ ਮੋਟੇ ਕੱਢ ਦੇ। ਹੈਂ?
ਬੀ ਨਾ ਚੱਬਣ ਨੂੰ ਜੀ ਨਹੀਂ ਕਰਦਾ, ਕਿ ਜਾੜ ਚ ਹੀ ਨਾ ਪੈ ਜੇ।
ਉਹੀ ਤਾਂ ਗੱਲ ਆ। ਫਿਰ ਜਾੜ ਜਾੜ 'ਚ ਪਾ ਕੇ ਜਾ ਕੇ ਫਿਰ ਖਾਣ ਦਾ ਕੀ ਫਾਇਦਾ ਇਹਨਾਂ ਨੂੰ?
ਬਾਹਲੇ ਮੋਟੇ। ਲੈ। ਪਹਿਲਾਂ ਮੈਂ ਹੁਣ ਪਹਿਲਾਂ ਚੀਰ ਕੇ ਦਿੱਤੇ ਆ, ਧੋਏ ਆ, ਫਿਰ ਮੈਂ ਚੀਰੇ ਆ, ਫਿਰ ਮੈਂ ਤੁਹਾਨੂੰ ਬੀ ਕੱਢ ਕੇ ਹੂੰ, ਵੀਡੀਓ ਦਾ ਲਾਲਚ ਦੇ ਕੇ ਤੇ ਆਪ ਲਾਉਣ ਲੱਗ ਗਿਆ।
ਕੋਈ ਨਹੀਂ, ਹਾਂ ਕੋਈ ਨਹੀਂ, ਮੈਂ ਤੇਰੀ ਵੀਡੀਓ ਬਣਾਈ ਜਾਂਦਾ, ਤੂੰ ਚੀਰ। ਲਾ ਤਾ ਲੂਣ ਇਹਨਾਂ ਨੂੰ?
ਲਾ ਤਾ। ਸਕੂਲ ਚ ਪ੍ਰੇਅਰ ਹੋਣ ਲੱਗ।
ਹੂੰ, ਬਾਕੀ ਸਵਾਦ ਹੈ ਨਾ ਅਮਰੂਦ ਆਪਣੇ। ਆ ਵੇਖੋ ਤੁਸੀਂ ਪਿਛਲੇ ਬੰਨੇ ਇੱਧਰ ਬੂਟਾ ਅਮਰੂਦਾਂ ਤੁਹਾਨੂੰ ਦਿਖਦਾ ਹੋਣਾ, ਉੱਥੋਂ ਆਪਾਂ ਅਮਰੂਦ ਤੋੜਦੇ ਹਾਂ। ਆਹ ਤੁਹਾਨੂੰ ਬੂਟਾ ਵਿਖਾ ਲੈਣਾ, ਚਲੀਏ।
ਲਿਖਾ ਲਿਆ।
ਹਾਂ।